ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਦੋਸਤੋ ਬਾਘਾ ਪੁਰਾਣਾ। ਇੱਥੇ ਦੋਸਤੋ ਵਿਕਰੀ ਆਸੇ ਪਾਸੋਂ ਹੁੰਦੇ ਆ। ਅੱਜ ਤਿੰਨ ਨਗ ਤੁਹਾਨੂੰ ਦਿਖਾਊਂਗਾ ਨੀਲੀ ਰਾਵੀ ਨਸਲ ਦੇ ਵਿੱਚ। ਇੱਕ ਤਾਂ ਦੋਸਤੋ ਇਹ ਤੋਕੜ ਗੱਬਣ ਮੱਝ ਆ ਵੀਰ ਕੋਲੇ, ਇਸ ਤੋਂ ਇਲਾਵਾ ਇੱਕ ਦੋਸਤੋ ਔਂਸਰ ਝੋਟੀ, ਇਹ ਗੱਬਣ ਹੈ, ਚੈੱਕ ਪਾਸ ਹੋਈ ਵੀ ਹੈ। ਬਾਕੀ ਜਿਹੜੀ ਡਿਟੇਲ ਆਪਾਂ ਬਾਈ ਨਾਲ ਸਾਂਝੀ ਕਰਾਂਗੇ ਵੀ ਕਿੰਨੇ ਟਾਈਮ ਦੀ ਗੱਬਣ ਹੈ ਤੇ ਕੀ ਹਿਸਾਬ ਕਿਤਾਬ ਆ। ਇਸ ਤੋਂ ਇਲਾਵਾ ਇੱਕ ਹੋਰ ਝੋਟੀ ਆ ਦੋਸਤੋ, ਇਹ ਵੀ ਨੀਲੀ ਰਾਵੀ ਨਸਲ ਦੇ ਵਿੱਚ ਆ। ਇਹ ਝੋਟੀ ਦੋਸਤੋ ਬਿਲਕੁਲ ਤਿਆਰ ਹੈ ਸੀਮਨ ਲੈਣ ਲਈ, ਠੀਕ ਹੈ ਜੀ। ਵੈਸੇ ਇਹ ਨਗ ਦੋਸਤੋ ਤਿੰਨੇ ਹੀ ਤੋਰਾਂਗੇ, ਬਾਕੀ ਜਿੰਨੀ ਵੀ ਜਾਣਕਾਰੀ ਬਾਈ ਨਾਲ ਸਾਂਝੀ ਕਰਾਂਗੇ ਤੁਹਾਨੂੰ ਸਾਰੀ ਦੱਸ ਦੂੰਗਾ। ਜਿਹੜਾ ਵੀ ਜਾਨਵਰ ਇਹਨਾਂ ਦੇ ਵਿੱਚੋਂ ਦੋਸਤੋ ਪਸੰਦ ਆਊਗਾ, ਆ ਕੇ ਪ੍ਰੋਪਰ ਤਸੱਲੀ ਦੇ ਨਾਲ ਖਰੀਦ ਲਿਓ। ਤੇ ਬਾਕੀ ਗੱਲਬਾਤ ਬਾਈ ਨਾਲ ਕਰਦੇ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕੀ ਹਾਲ ਚਾਲ ਆ?
ਬਹੁਤ ਵਧੀਆ ਭਰਾ, ਬਹੁਤ ਵਧੀਆ।
ਤੇ ਪਸ਼ੂ ਆਪਣੇ ਕੋਲੇ ਹੁੰਦੇ ਹੀ ਆ ਵਿਕਰੀ ਵਾਸਤੇ, ਹਨਾ?
ਹਾਂਜੀ ਹਾਂਜੀ ਵੀਰੇ, ਹਾਂਜੀ।
ਠੀਕ ਹੈ। ਅੱਛਾ, ਅੱਜ ਤਿੰਨ ਨਗ ਹੈਗੇ ਆ, ਜਿਹਦੇ ਵਿੱਚ ਇੱਕ ਤਾਂ ਇਹ,
ਤਿੰਨ ਨਗ ਆ ਵੀਰੇ ਨੀਲੀ ਰਾਵੀ ਦੇ ਬਹੁਤ ਚੰਗੇ।
ਹਾਂ, ਇੱਕ ਤਾਂ ਇਹ ਮੱਝ ਹੋ ਗਈ ਆਪਣੇ ਕੋਲੇ ਤੋਕੜ ਗੱਬਣ।
ਹਾਂਜੀ ਬਾਈ।
ਕਿੰਨੇ ਟਾਈਮ ਦੀ ਗੱਬਣ ਹੋ ਗਈ?
ਮੱਝ ਵੀਰੇ ਇਹ 3.5 ਮਹੀਨੇ ਦੀ ਗੱਭਣ, ਚੈੱਕ ਪਾਸ ਆ, ਠੀਕ ਆ। 5 ਕਿਲੋ ਦੁੱਧ ਆ, ਇੱਕ ਟਾਈਮ ਮਿਲਦੀ ਆ।
ਇੱਕ ਟਾਈਮ ਕਿਹੜੇ ਟਾਈਮ ਮਿਲਦੇ?
ਹਾਂਜੀ, ਪਹਾੜੇ ਤੇ ਮਿਲਦੀ ਆ ਵੀਰੇ, ਜਿਹੜੇ ਟਾਈਮ ਮਰਜ਼ੀ ਬੰਦਾ ਚੋਲੇ।
ਮੰਨ ਕੇ ਚੱਲ ਵੀ ਚਾਹੇ ਤੜਕੇ ਚੋਲ ਚਾਹੇ ਸ਼ਾਮ ਨੂੰ ਚੋਲ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਠੀਕ ਹੈ।
ਠੰਡੀ ਸੀਲਾ ਵਧੀਆ ਹਨਾ।
ਕਿੰਨਵੇਂ ਸੂਏ ਲਈ ਗੱਬਣ ਹੋਊਗੀ?
ਸੂਏ ਵੀਰੇ ਤੀਜੇ ਲਈ ਗੱਭਣ ਆ ਇਹ।
ਤੀਜੇ ਲਈ। ਖੋਲੀਏ ਇਹਨੂੰ ਮਾੜੀ ਜੀ।
ਹਾਂਜੀ ਹਾਂਜੀ।
ਤੇ ਸੱਜਰ ਦਾ ਪਤਾ ਕੁਛ?
ਸੱਜਰ ਦਾ ਵੀਰੇ ਇਹਨੇ 14 ਕਿਲੋ ਦੁੱਧ ਦਿੱਤਾ ਸੀਗਾ, ਠੀਕ ਆ।
ਹਾਂ,
ਬੰਦਿਆਂ ਨੇ ਕੱਟੀ ਲਾ ਲਈ ਇਹਦੇ ਮਗਰੋਂ, ਕੱਟੀ ਬਹੁਤ ਚੰਗੀ ਸੀਗੀ। ਹੁਣ ਵੀ ਇਹਦੇ ਡਾਇਮੰਡ ਦਾ ਸੀਮਨ ਲੱਗਿਆ, ਪੂਰੇ ਸ਼ੌਕੀਨ ਬੰਦਿਆਂ ਦੇ ਘਰੋਂ ਆਈ ਆ।
ਅੱਛਾ ਅੱਛਾ
ਦੋਵੇਂ ਝੋਟੀਆਂ ਇੱਕੋ ਘਰੋਂ ਆਈਆਂ।
ਅੱਛਾ, ਇਹ ਜਿਹੜੀਆਂ ਗੱਬਣਾ, ਠੀਕ ਹੈ ਦੋਸਤੋ।
ਹਾਂਜੀ ਹਾਂਜੀ ਵੀਰੇ। ਸੱਜਰ ਨੇ 14 ਕਿਲੋ ਦੁੱਧ ਦਿੱਤਾ, ਬਹੁਤ ਵੱਡੇ ਕੱਦ ਕਾਠ ਦੀ ਮੱਝ ਆ।
ਹਾਂ ਹਾਂ, ਨਹੀਂ ਮੱਝ ਚੰਗੀ ਹੈ।
ਸਿਰਫ ਕੱਲੀ ਲਿੱਸੀ ਆ, ਠੀਕ ਆ।
ਹੂੰ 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 ਹਾਂ,
ਉਹ ਵੀ ਕੰਮ ਵਾਲੇ ਬੰਦੇ ਨਹੀਂ ਮਿਲਿਆ ਉਹਨਾਂ ਨੂੰ, ਠੀਕ ਆ। ਉਹਨਾਂ ਨੇ ਲੇਬਰ ਖਣੋਂ ਪਸ਼ੂ ਵੇਚੇ ਆ, ਠੀਕ ਆ।
ਅੱਛਾ ਅੱਛਾ ਅੱਛਾ।
ਹਾਂਜੀ ਬਾਈ, ਲੇਵਾ ਲੂਆ ਵਿਖਾ ਦੇ ਬਾਈ ਥਾਂ ਤੁਹਾਨੂੰ ਹਨਾ।
ਮੰਨ ਕੇ ਚੱਲ ਵੀ ਇੱਥੇ ਕੋਈ ਵੀਰ ਭਰਾ 5 ਕਿਲੋ।
ਹਾਂ, ਕੋਈ ਵੀ ਭਰਾ, ਠੀਕ ਆ ਬਾਈ, ਆਪਣੀ ਚੈੱਕ ਕਰਾਈ ਵੀ ਆ, ਆਪਦੀ ਡਾਕਟਰ ਲਿਆ ਕੇ ਚੈੱਕ ਕਰਾ ਕੇ ਚੋ ਕੇ ਦੋ ਟਾਈਮ ਲੈ ਕੇ ਜਾਵੇ ਹਨਾ।
ਹੂੰ, ਅੱਛਾ, ਬਿਲਕੁਲ ਬਿਲਕੁਲ।
ਹਾਂਜੀ ਬਾਈ।
ਤੀਜੇ ਸੂਏ ਲਈ ਇਹ ਗੱਬਣਾ, ਠੀਕ।
ਤੀਜੇ ਸੂਏ ਲਈ ਗੱਭਣ ਆ ਵੀਰੇ।
3.5,
ਸੂਲ ਸਾਲ ਤੇ ਨਿਸ਼ਾਨ ਬਾਈ ਸਾਰੇ ਚੈੱਕ ਕਰਾ ਦੇ, ਚਾਰੇ ਪੈਰਾਂ ਤੇ, ਧੁੰਨੀ ਤੇ, ਅੱਖਾਂ ਉੱਖਾਂ, ਜੀਭ ਗੁਲਾਬੀ ਹਨਾ।
3.5 ਦੀ ਹੋ ਗਈ ਹੈ ਨਾ? 3.5 ਮਹੀਨੇ ਦੀ, ਠੀਕ ਹੈ ਦੋਸਤੋ, 3.5 ਮਹੀਨਿਆਂ ਦੀ ਗੱਬਣ ਆ।
3.5 ਮਹੀਨਿਆਂ ਦੀ ਆ ਵੀਰੇ। ਹਾਂਜੀ
ਬਾਕੀ ਥਣ ਵੀ ਦੋਸਤੋ ਚੈੱਕ ਕਰ ਸਕਦੇ ਹੋ, ਹੱਥ ਚੁਆਈ ਵਾਲਾ ਇਹਦਾ ਥਣ ਆ, ਠੀਕ ਹੈ ਜੀ।
ਹਾਂਜੀ ਵੀਰੇ।
ਤੇ 5 ਲੀਟਰ ਦੋਸਤੋ ਦੁੱਧ ਹੈ ਤੇ 3.5 ਮਹੀਨਿਆਂ ਦੀ ਇਹ ਚੈੱਕ ਪਾਸ ਹੋਈ ਵੀ ਹੈ।
ਹਾਂਜੀ ਬਾਈ, ਬਹੁਤ ਵੱਡੀ ਬਾਡੀ ਬੁੱਢੀ ਆ ਬਾਈ ਹਨਾ। ਹਾਂ, ਡਾਇਮੰਡ ਝੋਟੇ ਦਾ ਸੀਮਨ ਲੱਗਿਆ ਵਾ ਵੀਰੇ।
ਤੇ ਡਾਇਮੰਡ ਝੋਟੇ ਦਾ ਦੋਸਤੋ ਸੀਮਨ ਲੱਗਿਆ। ਹਾਂਜੀ, ਰੇਟ ਕੀ ਹੋਊਗਾ ਇਹਦਾ?
ਹਾਂਜੀ। ਰੇਟ ਬਾਈ ਫੋਨ ਤੇ ਕਰਾਂਗੇ। ਹਾਂਜੀ ਹਾਂਜੀ ਹਾਂਜੀ।
ਫੋਨ ਤੇ ਕਰਨਾ ਜਾਇਜ਼ ਹੀ ਹੋਊਗਾ, ਠੀਕ ਹੈ ਦੋਸਤੋ।
ਜੈ ਜੈ ਵੀਰੇ, ਜੈ।
ਜਿਹੜੇ ਵੀਰ ਭਰਾ ਨੂੰ ਇਹ ਪਸੰਦ ਆਵੇ, ਬਾਕੀ ਪ੍ਰੋਪਰ ਇੱਥੇ ਆ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਤੇ ਮੱਝ ਵੈਸੇ ਸਾਫ ਸੁਥਰੀ ਹੋਊਗੀ। ਇਸ ਤੋਂ ਇਲਾਵਾ ਬਾਈ ਜਿਹੜੀ ਝੋਟੀ ਆ ਆਪਣੇ ਕੋਲ ਇਹ,
ਜਿਹੜੀ ਵੀਰੇ ਆਹ ਝੋਟੀ ਆ, 2.5 ਸਾਲ ਉਮਰ ਆ, 3.5 ਮਹੀਨਿਆਂ ਦੀ ਗੱਭਣ।
ਹਾਂਜੀ,
ਇੱਕੋ ਦਿਨ ਦੇ ਟੀਕੇ ਦੋਵਾਂ ਪਸ਼ੂਆਂ ਦੇ ਇਹਨਾਂ ਦੇ ਝੋਟੀਆਂ ਦੇ ਭਰੇ ਵੇ ਆ, ਠੀਕ ਆ।
ਅੱਛਾ, ਠੀਕ ਹੈ, ਇੱਕੋ ਕਰੋ,
ਡਾਇਮੰਡ ਦਾ ਸੀਮਨ ਹੀ ਇਹਦੇ ਲੱਗਾ, ਇੱਕੋ ਘਰੋਂ ਆਈਆਂ ਬਾਈ।
ਠੀਕ ਹੈ ਦੋਸਤੋ,
ਹਾਂ, ਆਪਣੀਆਂ ਚੈੱਕ ਕਰਾ ਕੇ ਠੰਡੇ ਟੀਕੇ ਲਵਾਏ ਵੇ ਆ।
ਠੀਕ ਹੈ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅਗਲਾ ਆਪਦੀਆਂ ਕਰਾ ਕੇ ਚੈੱਕ, ਠੰਡੇ ਟੀਕੇ ਲਵਾ ਕੇ ਤੇ ਉਹਦੇ ਲੈ ਕੇ ਜਾਵੇ ਹਨਾ ਬਾਈ। ਹਾਂ, ਅੱਖਾਂ ਉੱਖਾਂ ਦੇ ਧੁੰਨੀ ਧੰਨੀ ਦੇ ਪੂਰੇ ਨਿਸ਼ਾਨ ਆ ਬਾਈ, ਖੋਲ ਕੇ ਚੈੱਕ ਕਰਾ ਦਿੰਦੇ ਆ ਬਾਈ।
ਝੋਟੀ ਦੋਸਤੋ ਇਹ ਵੀ ਸ਼ੌਕੀਨ ਹੈ ਬਿਲਕੁਲ, ਠੀਕ ਹੈ ਜੀ। ਮਾਰਕਿੰਗ, ਹਾਂ, ਮਾਰਕਿੰਗ ਪ੍ਰੋਪਰ ਸਾਰੀ ਹੋਊਗੀ ਜਿੰਨੀ ਵੀ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਹੈ,
ਹਾਂਜੀ ਹਾਂਜੀ ਬਾਈ। ਬਾਕੀ ਬਾਈ ਇਹਦੇ ਥਾਂ ਤੁਹਾਨੂੰ ਵਿਖਾਈ, ਬਹੁਤ ਸੋਹਣੀ ਹੈ, ਕਿਸੇ ਤੇ ਫੋੜ ਛਾਂਗ ਨਹੀਂ, ਕੁਛ ਨਹੀਂ। ਹਾਂ ਹਾਂਜੀ ਬਾਈ।
ਠੀਕ ਹੈ ਦੋਸਤੋ। ਝੋਟੀ ਇਹ ਵੀ ਸੁਨੱਖੀ ਹੈ।
ਡਾਇਮੰਡ ਦਾ ਸੀਮਨ ਹੀ ਇਹਦੇ ਲੱਗਿਆ, ਆਪ ਇਹ ਰੋਡਿਆਂ ਵਾਲੇ ਸਾਹਨ ਦੀ ਆ, ਸਾਡੇ ਪਿੰਡ ਦੀ ਬਲੱਡ ਲਾਈਨ ਦੀ ਆ।
ਅੱਛਾ, ਠੀਕ ਹੈ, ਠੀਕ ਹੈ ਦੋਸਤੋ ਵੈਸੇ ਚੈੱਕ ਪਾਸ ਹੋਈ ਵੀ ਆ, ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਆ ਉਹ ਇੱਥੇ ਆ ਕੇ ਚੈੱਕ ਪਾਸ ਕਰਵਾ ਸਕਦਾ।
ਹਾਂ ਬਾਈ। ਹਾਂਜੀ,
ਸਿੰਗ ਬਿਲਕੁਲ ਗੋਲ ਕੁੰਡੇ ਸਿੰਗਾਂ ਦੀ ਹੋਊਗੀ ਝੋਟੀ ਦੋਸਤੋ। ਚੰਗਾ ਇਹਦਾ ਕੱਦ ਕਾਠ ਹੈ, ਹਾਂ ਚੰਗਾ ਕੱਦ ਕਾਠ ਹੈ ਤੇ ਮਾਰਕਿੰਗ ਪ੍ਰੋਪਰ ਸਾਰੀ ਹੈਗੀ ਨੀਲੀ ਰਾਵੀ ਨਸਲ ਵਾਲੀ।
ਨਿੱਕਾ ਨਿੱਕਾ ਰਿੰਗ ਸਿੰਘ ਆ ਬਾਈ, ਕੱਦ ਵੇਖ ਝੋਟੀ ਦਾ ਕਿੱਡਾ। ਹਾਂ ਹਾਂਜੀ ਹਾਂਜੀ
ਇਹ ਦੋਸਤੋ ਦੂਜੇ ਨੰਬਰ ਵਾਲੀ ਝੋਟੀ ਆ, 3.5 ਮਹੀਨਿਆਂ ਦੀ ਦੋਸਤੋ ਗੱਬਣ ਆ, ਡਾਇਮੰਡ ਝੋਟੇ ਦਾ ਸੀਮਨ ਲੱਗਾ ਹੋਇਆ, ਸੋਹਣੀ ਸੁਨੱਖੀ ਝੋਟੀ ਤੁਹਾਨੂੰ ਦਿਖਾ ਰਿਹਾ। ਤੇ ਉਮਰੋਂ ਆਪ ਇਹ 2.5 ਸਾਲ ਦੀ ਹੈ।
2.5 ਸਾਲ ਦੀ ਆ ਵੀਰੇ,
ਠੀਕ ਹੈ ਦੋਸਤੋ, ਝੋਟੀ ਇਹ ਆਪ 2.5 ਸਾਲ ਦੀ ਹੈ, ਮਗਰੋਂ ਪੁੜੇ ਪਾੜੇ ਬਿਲਕੁਲ ਚੱਕਵੇਂ ਤੇ ਸੁਨੱਖੀ ਝੋਟੀ ਤੁਹਾਨੂੰ ਦਿਖਾ ਰਿਹਾ ਤੇ ਅੱਖਾਂ ਉੱਖਾਂ ਬਿਲਕੁਲ ਵਾਈਟ ਹੋਣਗੀਆਂ। ਲੈ ਚੱਲੋ ਜੀ ਉੱਥੇ ਬੰਨ ਲਓ। ਥਣ ਦੋਸਤੋ ਤੁਹਾਨੂੰ ਚੈੱਕ ਕਰਾ ਦਿੰਦਾ ਝੋਟੀ ਦੇ, ਵੈਸੇ ਕੱਦ ਕਾਠ ਸੋਹਣਾ।
ਕੱਦ ਬਹੁਤ ਜ਼ਿਆਦੇ ਆ ਬਾਈ ਅਮਰਜੀਤ ਝੋਟੀ ਦਾ।
ਹਾਂ, ਤੇ ਰੇਟ ਇਹਦਾ ਵੀ ਫੋਨ ਤੇ ਹੀ ਹੈ।
ਹਾਂਜੀ ਹਾਂਜੀ,
ਠੀਕ ਹੈ ਦੋਸਤੋ, ਰੇਟ ਇਸ ਝੋਟੀ ਦਾ ਵੀ ਫੋਨ ਤੇ ਹੀ ਹੈ। ਠੀਕ ਹੈ ਜੀ। ਥਣ ਦੋਸਤੋ ਚਾਰ ਚੈੱਕ ਕਰ ਸਕਦੇ ਹੋ ਇਸ ਝੋਟੀ ਨੂੰ।
ਖਿੱਚ ਕੇ ਬੰਦ ਖਿੱਚ।
ਠੀਕ ਹੈ ਜੀ, ਵਧੀਆ ਚਾਰ ਨਿਖੜਵੇ ਥਣ ਹੋਣਗੇ। ਝੋਟੀ ਇਹ ਸੁਨੱਖੀ ਹੈ। ਠੀਕ ਹੈ ਜੀ, ਤੇ ਇਹਦਾ ਵੀ ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਕੱਦ ਕਾਠ ਤੇ ਝੋਟੀ ਸੁਨੱਖੀ ਹੈ ਇਹ, ਸਾਫ ਸੁਥਰੇ ਨਗ ਹੋਣਗੇ ਦੋਸਤੋ। ਅੱਛਾ ਬਾਈ, ਜਿਹੜੀ ਲਾਸਟ ਤੇ ਝੋਟੀ ਆ ਆਪਣੇ ਕੋਲੇ,
ਲਾਸਟ ਤੇ ਵੀਰੇ ਜਿਹੜੀ ਕੱਟੀ, ਇੱਕ ਮਿੰਟ ਖੋਲ ਕੇ ਬਾਹਰ ਕੱਢ ਦਿੰਨੇ ਆ ਬਾਈ।
ਹਾਂ ਲਈ ਮਾੜੀ ਜੀ ਖੋਲ ਕੇ ਵੀ, ਕਿੰਨੇ ਕੁ ਟਾਈਮ ਦੀ ਹੋ ਗਈ ਇਹ?
ਹਾਂਜੀ ਹਾਂਜੀ ਵੀਰੇ, ਦੰਦਾਂ ਤੋਂ ਖੀਰੀ ਆ, ਠੀਕ ਆ, 2 ਸਾਲ ਉਮਰ ਆ ਇਹਦੀ, ਠੀਕ ਹੈ ਜੀ।
ਹਾਂ, ਅੱਛਾ ਠੀਕ ਹੈ, ਅੱਛਾ
ਆਪ ਇਹ ਬਾਬਰ ਦੀ ਆ ਤੇ ਪ੍ਰੋਪਰ ਯਾਨੀ ਕਿ ਵੀ ਉਹਦੇ ਕਹਿਣ ਨੂੰ ਪ੍ਰੋਪਰ ਰਿਕਾਰਡ ਦੀ ਆ, ਸਾਰੀਆਂ ਨਿਸ਼ਾਨੀਆਂ ਕੰਪਲੀਟ ਆ, ਅੱਖਾਂ 'ਚ ਨਿਸ਼ਾਨ, ਜਵਾੜੀ ਤੇ ਨਿਸ਼ਾਨ ਹਨਾ, ਝੋਲੀ ਝਾਲੀ ਵਿਖਾਈ ਚਾਰੇ ਪੈਰਾਂ ਤੇ ਧੁੰਨੀ ਤੇ ਹਨਾ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਵੀਰੇ।
ਹਾਂ ਹਾਂ ਹਾਂ, ਅੱਛਾ ਅੱਛਾ ਠੀਕ ਹੈ। ਤੇ ਇਹਨੂੰ ਤਾਂ ਨਹੀਂ ਲੱਗਿਆ ਸੀਮਨ ਹਜੇ?
ਸੀਮਨ ਨਹੀਂ ਵੀਰੇ, ਇੱਕ ਹੀਟ ਨੇ ਕੱਢੀ ਆ, ਹੁਣ ਅਗਲੀ ਹੀਟ ਤੇ ਸੀਮਨ ਭਰਾਇਆ ਜਾਊਗਾ ਹਨਾ।
ਹਾਂ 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 ਠੀਕ ਹੈ ਦੋਸਤੋ, ਇਹ ਵੀ ਗੋਲ ਸਿੰਗ ਦੀ ਹੈ ਝੋਟੀ।
ਹਾਂ, ਬਾਕੀ ਆਪਦਾ ਡਾਕਟਰ ਲਿਆ ਕੇ ਅੰਦਰ ਦੀ ਚੈੱਕ ਕਰਾ ਕੇ ਸਾਫ਼ ਜਮਾਂ ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਦੋਸਤੋ, ਮਾਰਕਿੰਗ ਸੋਹਣੀ ਹੈ ਇਸ ਕੱਟੀ ਦੀ।
ਹਾਂਜੀ ਹਾਂਜੀ ਵੀਰੇ, ਫੁੱਲ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ, ਢਾਂਚਾ ਸੋਹਣਾ ਤੇ ਹੋਊਗੀ ਇਹ ਵੀ 2 ਸਾਲਾਂ ਦੀ ਹੋਊਗੀ ਹੈ ਨਾ, ਉੱਤੇ ਆ।
2 ਸਾਲ ਤੋਂ ਵੀਰੇ 2 ਮਹੀਨੇ ਉੱਤੇ ਆ ਇਹ।
ਠੀਕ ਹੈ, ਸਿੰਗਾਂ ਸੁੰਗਾਂ ਦੀ ਪ੍ਰੋਪਰ ਸ਼ੌਕੀਨ ਹੈ ਝੋਟੀ, ਦੰਦੋਂ ਦੋਸਤੋ ਖੀਰੀ ਹੋਊਗੀ ਇਹ ਵੀ।
ਹਾਂਜੀ,
ਠੀਕ ਹੈ ਜੀ, ਹੋਰ ਮਹੀਨੇ ਸਵਾ ਮਹੀਨੇ ਤੱਕ ਝੋਟੀ ਇਹ ਵੀ ਦੋਸਤੋ ਆਸ ਲੱਗ ਜਾਣੀ ਹੈ। ਕੱਦ ਕਾਠ ਇਸ ਝੋਟੀ ਦਾ ਵੀ ਸੋਹਣਾ, ਮਾਰਕਿੰਗ ਪ੍ਰੋਪਰ ਹੋਊਗੀ।
ਥਣ ਥੁਣ ਵਿਖਾਈ ਬਾਈ ਇਹਦੇ, ਬਹੁਤ ਜ਼ਿਆਦਾ ਚੰਗਾ ਥਣ ਥੁਣ ਲੱਗਿਆ ਵਾ।
ਠੀਕ ਹੈ, ਤੇ ਥਣ ਥੁਣ ਇਸ ਝੋਟੀ ਦੇ ਵੀ ਦੋਸਤੋ ਸਾਫ ਸੁਥਰੇ ਹੋਣਗੇ, ਤੁਹਾਨੂੰ ਚੈੱਕ ਕਰਾ ਦਿੰਦਾ। ਠੀਕ ਹੈ ਜੀ, ਚਾਰ ਥਣ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਚਾਰ ਥਣ ਹੋਣਗੇ। ਗੋਲ ਸਿੰਗ ਦੀ ਦੋਸਤੋ, ਕੁੰਡੇ ਸਿੰਗਾਂ ਦੀ ਇਹ ਝੋਟੀ ਤੁਹਾਨੂੰ ਤੀਜੇ ਨੰਬਰ ਵਾਲੀ ਦਿਖਾਈ ਹੈ। ਰੇਟ ਦੋਸਤੋ ਇਸ ਝੋਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਜ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਇਹ ਤਿੰਨ ਨਗ ਦਿਖਾਏ ਆ, ਸਾਫ ਸੁਥਰੇ ਹੋਣਗੇ। ਜਿਹੜਾ ਵੀ ਜਾਨਵਰ ਇਹਨਾਂ ਦੇ ਵਿੱਚੋਂ ਦੋਸਤੋ ਪਸੰਦ ਆਵੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਵੀਡੀਓ ਦੇਖਣ ਲਈ।